ਨਾ ਹੁਣ ਸੁੰਨ ਹੋ ਕੇ ਬੈਠੀਆਂ ਜੇ, ਮੈਨੂੰ ਇਹ ਦੱਸੋ ਤੁਸੀਂ ਕੱਲ ਸਾਡੇ ਮਗਰੋਂ ਕਿੱਥੇ ਗਈਆਂ ਸੀ ਘੁੰਮਣ ਵਾਸਤੇ?
ਤੁਹਾਡੀ ਮਾਂ ਕਿਹੜਾ ਹਊਆ ਹੈ ਜਿਹੜਾ ਤੁਹਾਨੂੰ ਖਾ ਜਾਊਗੀ? ਦੱਸੋ ਪੁੱਤ, ਕਿੱਥੇ ਗਈਆਂ ਸੀਗੀਆਂ?
ਦੇਖੋ ਜੀ, ਮੇਰਾ ਪਾਰਾ ਹਾਈ ਹੋ ਰਿਹਾ। ਜੇ ਤੁਸੀਂ ਪੁੱਛਦੇ ਹੋ ਤਾਂ ਠੀਕ ਆ, ਨਹੀਂ ਤੇ ਮੈਂ ਪੁੱਛਾਂ।
ਮੰਮੀ, ਬੜਾ ਗਰਮ ਹੋਣ ਦੀ ਲੋੜ ਨਹੀਂ ਹੈਗੀ। ਮੈਂ ਭੂਆ ਨੂੰ ਮਿਲਣਾ ਸੀ ਤੇ ਦਾਦੀ ਨੇ ਵੀ ਭੂਆ ਨੂੰ ਮਿਲਣਾ ਸੀ।
ਹੈਂ, ਉਹਦੇ ਕੋਲ ਕੀ ਕਰਨ ਗਈਆਂ ਸੀ ਤੁਸੀਂ?
ਚੱਲ ਗੁੱਸਾ ਕਾਹਤੇ ਕਰਦੀ ਐ? ਉਹ ਆਪਣੀ ਭੂਆ ਨੂੰ ਮਿਲਣ ਗਈਆਂ ਸੀ, ਨਾਲੇ ਮਾਂ ਨੇ ਧੀ ਨੂੰ ਮਿਲਣਾ ਸੀ।
ਵਾਹ, ਆ ਗਏ ਆਪਣੀ ਧੀ ਦੀਆਂ ਗੱਲਾਂ ਵਿੱਚ ਤੇ ਆ ਗਏ ਆਪਣੀ ਭੈਣ ਤੇ ਤਰਸ ਤੁਹਾਨੂੰ।
ਅੰਜੂ, ਤੂੰ ਜੋ ਮਰਜ਼ੀ ਕਹੀ ਜਾ, ਕਿਤੇ ਨਾ ਕਿਤੇ ਨਾ ਕਿਰਨ ਸਹੀ ਐ।
ਕੁੜੀਏ, ਜਦ ਤੂੰ ਆਪਣੇ ਪੇਕੇ ਜਾਂਦੀ ਹੈ, ਤੈਨੂੰ ਮੈਂ ਕਦੀ ਰੋਕਿਆ ਹੈ? ਤੇ ਤੂੰ ਮੈਨੂੰ ਕਦੀ ਨਹੀਂ ਰੋਕਣੀ ਹੈ।
ਦੇਖੋ ਮੰਮੀ ਜੀ, ਮੇਰੀ ਮਾਂ ਨਾ ਮੈਨੂੰ ਚੱਜ ਦੀਆਂ ਚੀਜ਼ਾਂ ਸਿਖਾ ਕੇ ਭੇਜਦੀ ਆ, ਤੁਹਾਡੀ ਧੀ ਵਾਂਗੂ ਨਹੀਂ।
ਮੰਮੀ, ਵੈਸੇ ਗੱਲ ਦੀਦੀ ਠੀਕ ਕਹਿ ਰਹੇ ਨੇ। ਜਦੋਂ ਮੈਂ ਵੀ ਮੇਰੇ ਪੇਕੇ ਜਾਂਦੀ ਆ ਨਾ, ਕੁਛ ਨਾ ਕੁਛ ਸਿੱਖ ਕੇ ਆਉਂਦੀ ਆ। ਜਦੋਂ ਤੁਸੀਂ ਆਪਦੀ ਧੀ ਦੇ ਘਰੇ ਜਾਂਦੇ ਹੋ ਤਾਂ ਇੱਥੇ ਕਲੇਸ਼ ਹੀ ਸਿੱਟਦੇ ਨੇ।
ਜੇ ਤੁਹਾਡਾ ਬਹਿਸ ਸਈਆ ਖਤਮ ਹੋ ਗਿਆ ਹੋਵੇ ਤਾਂ ਘਰ ਦਾ ਜਵਾਈ ਵੀ ਇੱਧਰ ਖੜਾ ਦੇਖ ਲਓ। ਮੇਰੀ ਕੋਈ ਕਦਰ ਹੈ ਕਿ ਨਹੀਂ ਇੱਥੇ?
ਲੈ ਪੁੱਤ, ਤੂੰ ਆਉਂਦੀ ਤੱਤਾ ਹੋ ਗਿਆ। ਚੱਲ ਆ ਲੈ ਫੜ ਕੁਰਸੀ, ਬਹਿ। ਉਹ ਬਹਿ, ਛੱਡ ਗੁੱਸਾ, ਬਹਿ।
ਹਰਦੀਪ, ਜਵਾਈ ਨਾ ਥੋੜਾ ਤੱਤਾ ਹੀ ਲੱਗਦਾ, ਜਾਂ ਠੰਡਾ ਪਾਣੀ ਲੈ ਕੇ ਆ ਇਹਦੇ ਲਈ। ਤੁਸੀਂ ਬੈਠੋ ਸਾਰੇ ਜਾਣੇ। ਕੀ ਗੱਲ ਪੁੱਤ, ਕਾਹਦੇ ਕੁੜੀ ਨੂੰ ਘੂਰੀ ਜਾਂਦਾ ਆ?
ਮੈਂ ਆਪਣੀ ਜਨਾਨੀ ਵੱਲ ਪੂਰੀ ਵੱਟ ਰਿਹਾ। ਮੈਂ ਉਹਦੇ ਨਾਲ ਕਿੱਦਾਂ ਗੱਲ ਕਰਨੀ, ਕਿੱਦਾਂ ਨਹੀਂ, ਇਹ ਤੁਸੀਂ ਮੈਨੂੰ ਨਾ ਸਿਖਾਓ।
ਇਹ ਤੇਰੀ ਜਨਾਨੀ ਦੇ ਨਾਲ ਨਾਲ ਨਾ ਇਸ ਘਰ ਦੀ ਧੀ ਵੀ ਹੈਗੀ ਏ। ਇਹਨੂੰ ਇੱਥੇ ਬੈਠ ਕੇ ਘੂਰ ਨਹੀਂ ਸਕਦਾ।
ਮੰਮੀ, ਤੁਸੀਂ ਚੁੱਪ ਰਹੋ। ਪੁੱਤ, ਤੇਰੇ ਨਾਲ ਜਿਹੜਾ ਗੁੱਸਾ ਗਿਲਾ ਨਾ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ।
ਨਾ ਭਾਜੀ, ਕੀ ਗੱਲ, ਘਰ ਦਾ ਜਵਾਈ ਭਾਈ ਆ, ਗੁੱਸਾ ਗਿਲਾ ਤਾਂ ਨਾ ਕੱਢੂਗਾ ਹੀ। ਨਾਲੇ ਪਵਨ ਦੇ ਵਿਆਹ ਤੋਂ ਬਾਅਦ ਨਾ ਉਹ ਪਹਿਲੀ ਵਾਰ ਆਇਆਗਾ।
ਮੰਨਦੇ ਹਾਂ ਘਰ ਦਾ ਜਵਾਈ ਭਾਈ ਏ, ਇਹਨੂੰ ਇੱਜ਼ਤ ਦੇਣੀ ਬਣਦੀ ਏ। ਇਹ ਨਹੀਂ ਹੈ ਵੀ ਦੂਸਰਿਆਂ ਦੇ ਪ੍ਰੋਗਰਾਮ ਵਿੱਚ ਜਾ ਕੇ ਖਲਾਰਾ ਪਾਣਾ।
ਦਾਦੀ ਜੀ, ਮੈਂ ਕੋਈ ਖਲਾਰਾ ਨਹੀਂ ਪਾਇਆ, ਬਸ ਭੂਆ ਜੀ ਨੇ ਮੇਰੀ ਇੱਜ਼ਤ ਨਹੀਂ ਕੀਤੀ।
ਘਰੇ ਤਾਂ ਤੁਸੀਂ ਇੱਕ ਤੋਂ ਦੂਜੀ ਵਾਰ ਚਾਹ ਨਹੀਂ ਪੀਂਦੇ, ਉੱਥੇ ਤੁਸੀਂ ਚਾਹ ਦੇ ਬਹਾਨੇ ਰੁੱਸ ਕੇ ਆ ਗਏ ਹੋ। ਸਾਰੇ ਤੁਹਾਡੇ ਨਾਲ ਡਰਾਮੇ ਹੀ ਨੇ।
ਮੂੰਹ ਬੰਦ ਕਰ ਲੈ ਆਪਣਾ, ਮੇਰੇ ਨਾਲ ਜ਼ਿਆਦਾ ਜ਼ਬਾਨ ਲੜਾਉਣ ਦੀ ਲੋੜ ਨਹੀਂ।
ਕੱਲੀ ਚਾਹ ਦੀ ਗੱਲ ਨਹੀਂ ਹੈਗੀ ਨਾ, ਭੂਆ ਨੂੰ ਤੁਹਾਡੇ ਇੰਨੇ ਗਰੀਬ ਨੇ ਕਿ ਜਵਾਈ ਦੇ ਕੱਪੜੇ ਨਹੀਂ ਜੁੜੇ ਉਹਨਾਂ ਕੋਲੋਂ।
ਪੁੱਤ, ਕੱਪੜੇ ਦੀ ਕੋਈ ਗੱਲ ਨਹੀਂ ਹੈਗੀ, ਕੱਪੜੇ ਤੁਹਾਨੂੰ ਸਾਰੇ ਮਿਲ ਜਾਣਗੇ। ਕੁੜੀ ਨਾਲ ਇੱਜ਼ਤ ਨਾਲ ਬੋਲ।
ਤੁਹਾਡੀ ਕੁੜੀ ਨੂੰ ਮਾੜਾ ਜਿਹਾ ਦਬਕਾ ਮਾਰਿਆ ਤਾਂ ਤੁਹਾਨੂੰ ਹੱਥਾਂ ਪੈਰੇ ਦੀ ਪੈ ਗਈ ਹੈ, ਮੇਰੀ ਉੱਥੇ ਬੇਇੱਜ਼ਤੀ ਹੋ ਗਈ ਹੈ।
ਆ ਦੇਖ ਲਓ ਜੀ, ਆਪਣੀ ਮਾਂ ਨੂੰ ਚੁੱਪ ਕਰਾ ਲਓ, ਫਿਰ ਕਹੋਗੇ ਤੁਸੀਂ ਬੋਲਦੀਆਂ ਆ। ਹਰਦੀਪ, ਚੱਲ ਇਹਨੂੰ ਲੈ ਕੇ ਚੱਲਦੇ ਆ। ਆ ਪੁੱਤ, ਉੱਥੇ ਬਹਿ ਕੇ ਗੱਲ ਕਰਦੇ।
ਡੈਡੀ, ਵੇਖ ਲਓ, ਜਿਹੜੇ ਜਵਾਈ ਪਿੱਛੇ ਤੁਸੀਂ ਰਿਸ਼ਤੇ ਛੱਡਣ ਫਿਰਦੇ ਹੋ ਨਾ, ਵੇਖ ਲਓ ਤੁਹਾਡੀ ਕੁੜੀ ਦੀ ਕਿੰਨੀ ਕੁ ਇੱਜ਼ਤ ਕਰਦਾ।
ਕੋਈ ਗੱਲ ਨਹੀਂ, ਮੈਂ ਵੇਖਦਾ।
ਆਹ ਲੈ ਵੀ ਚਾਹ, ਚਾਹ ਪੀ ਲਾ ਤੇ ਮੇਰੀ ਸੁਣ ਲੈ ਗੱਲ, ਜੇ ਕੰਪਲੇਂਟ ਕੀਤੀ ਨਾ, ਗਾਹਾਂ ਤੋਂ ਕਦੇ ਚਾਹ ਨਹੀਂ ਮਿਲੂਗੀ।
ਉਹ ਕੋਈ ਨਾ ਜੀ, ਜਿੱਦਾਂ ਦੀ ਬਣ ਗਈ ਵਧੀਆ ਹੀ ਹੋਣੀ ਆ।
ਆ ਚਾਹ ਪੀ ਲੈ, ਠੰਡੀ ਹੋ ਜਾਣੀ ਹੈ। ਨਾਲੇ ਯਾਰ ਇੱਕ ਗੱਲ ਦੱਸ, ਤੂੰ ਕੀ ਸਾਰਾ ਦਿਨ ਫੋਨ 'ਚ ਵੜੀ ਰਹਿੰਦੀ ਹੈ? ਐਸਾ ਕੀ ਰੱਖਿਆ ਤੇਰਾ ਫੋਨ 'ਚ?
ਜੀ ਮੇਰੀ ਗੱਲ ਸੁਣੋ, ਜੇ ਫੋਨ ਨਾ ਚਲਾਵਾਂ ਤੇ ਹੋਰ ਸਾਰਾ ਦਿਨ ਕੀ ਕਰਾਂ? ਵਿਹਲੀ ਤਾਂ ਹੁੰਨੀ ਆ। ਅੱਗੇ ਰਾਧਿਕਾ ਹੁੰਦੀ ਸੀ ਤਾਂ ਉਹਦੇ ਨਾਲ ਗੱਲਾਂ ਮਾਰ ਲੈਂਦੀ ਸੀ, ਹੁਣ ਮੈਂ ਸਾਰਾ ਦਿਨ ਵਿਹਲੀ ਹੋਰ ਕਰਾਂ ਵੀ ਕੀ ਫੋਨ ਤੋਂ ਇਲਾਵਾ?
ਗੱਲ ਤਾਂ ਤੇਰੀ ਠੀਕ ਹੈ ਯਾਰ, ਪਹਿਲਾਂ ਰਾਧਿਕਾ ਹੁੰਦੀ ਸੀ ਨਾ, ਘਰ 'ਚ ਪੂਰੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਹੁਣ ਤਾਂ ਘਰ ਨਾ ਮੈਨੂੰ ਖਾਲੀ ਖਾਲੀ ਜਿਹਾ ਲੱਗਦਾ, ਖਾਣ ਨੂੰ ਪੈਂਦਾ।
ਸਹੀ ਗੱਲ ਆ ਜੀ, ਜਦੋਂ ਦੀ ਉਹ ਗਈ ਹੈ ਨਾ, ਮੈਨੂੰ ਕੱਲਾਪਨ ਜਿਹਾ ਬਹੁਤ ਮਹਿਸੂਸ ਹੁੰਦਾ। ਤੁਸੀਂ ਕੰਮ ਤੇ ਨਿਕਲ ਜਾਂਦੇ ਹੋ, ਮੈਂ ਪਿੱਛੇ ਇਕੱਲੀ ਰਹਿ ਜਾਂਦੀ ਹਾਂ।
ਉਹ ਯਾਰ ਗੱਲ ਇਦਾਂ, ਆਪਾਂ ਦੋਨਾਂ ਨੂੰ ਉਹਦੇ ਬਿਨਾਂ ਰਹਿਣ ਦੀ ਆਦਤ ਨਹੀਂ ਹੈਗੀ। ਥੋੜੇ ਦਿਨਾਂ ਦੀ ਗੱਲ ਹੈ, ਹੌਲੀ ਹੌਲੀ ਆਦਤ ਪੈ ਜਾਊ।
ਚਲੋ ਛੱਡੋ, ਚਾਹ ਠੰਡੀ ਹੋ ਜਾਣੀ, ਪਹਿਲਾਂ ਤੁਸੀਂ ਚਾਹ ਪੀਓ।
ਉਹ ਤੈਨੂੰ ਪਤਾ ਤਾਂ ਹੈ ਮੈਂ ਚਾਹ ਠੰਡੀ ਓ ਪੀਂਦਾ। ਚੱਲ ਚਾਹ ਦੀ ਤੂੰ ਗੱਲ ਛੱਡ, ਮੈਨੂੰ ਐਂ ਦੱਸ, ਰਾਧਿਕਾ ਦਾ ਕੋਈ ਫੋਨ ਤਾਂ ਨਹੀਂ ਆਇਆ, ਕੋਈ ਮੈਸੇਜ ਆਇਆ ਹੋਵੇ?
ਫੋਨ ਤਾਂ ਉਹਦਾ ਆਇਆ ਸੀ, ਮੈਨੂੰ ਪਤਾ ਨਹੀਂ ਕਿਉਂ ਉਹਦੀਆਂ ਗੱਲਾਂ ਤੋਂ ਇਦਾਂ ਲੱਗਦਾ ਕਿ ਆਪਾਂ ਕੁੜੀ ਨੂੰ ਗਲਤ ਜਗ੍ਹਾ ਫਸਾਤਾ।
ਉਹ ਤੂੰ ਕਮਲੀ ਹੋ ਗਈ ਐ? ਕਿਹੜੀਆਂ ਗੱਲਾਂ ਤੋਂ ਤੈਨੂੰ ਐਦਾਂ ਲੱਗਦਾ ਵੀ ਆਪਾਂ ਕੁੜੀ ਗਲਤ ਥਾਂ ਫਸਾਤੀ ਐ?
ਮੈਨੂੰ ਲੱਗਦਾ ਆਪਾਂ ਕੋਲੋਂ ਗਲਤੀ ਇਹ ਹੋਈ ਆ ਕਿ ਆਪਾਂ ਮੁੰਡਾ ਕੱਲਾ ਕੱਲਾ ਦੇਖ ਕੇ ਕੁੜੀ ਦਾ ਵਿਆਹ ਜਲਦੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਸਿਰ ਦੇ ਉੱਤੇ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ ਤੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨਿਭਾਉਂਦੇ ਕਿਤੇ ਉਹ ਸਾਡੀ ਰਾਧਿਕਾ ਦਾ ਖਿਆਲ ਰੱਖਣਾ ਭੁੱਲ ਨਾ ਜਾਵੇ।
ਯਾਰ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐ? ਮੈਨੂੰ ਇੱਕ ਗੱਲ ਦੱਸ, ਅੱਜ ਦੇ ਟਾਈਮ 'ਚ ਇਹੋ ਜਿਹਾ ਕਿਹੜਾ ਬੰਦਾ ਹੈ ਜਿਹਦੇ ਸਿਰ ਤੇ ਜ਼ਿੰਮੇਵਾਰੀਆਂ ਨਹੀਂ ਹੈਗੀਆਂ? ਮੇਰੇ ਸਿਰ ਤੇ ਵੀ ਸੀਗੀਆਂ ਨਾ, ਮੈਂ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ, ਉਦਾਂ ਹੀ ਉਹ ਵੀ ਆਪਣੇ ਸਿਰ ਤੇ ਪਈ ਜ਼ਿੰਮੇਵਾਰੀਆਂ ਨਿਭਾਊਗਾ।
ਓਹੋ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਤੁਸੀਂ ਇਹ ਦੇਖੋ, ਵਿਆਹ ਦੇ ਵਿੱਚ ਪਵਨ ਦਾ ਜਿਵੇਂ ਮਾਮਿਆਂ ਦੇ ਨਾਲ ਕਲੇਸ਼ ਪਿਆ ਸੀ, ਹੈ ਨਾ? ਹੁਣ ਮੈਨੂੰ ਰਾਧਿਕਾ ਨੇ ਦੱਸਿਆ ਕਿ ਜਿਹੜੀ ਉਹਦੀ ਨਨਾਣ ਨੀ, ਉਹੀ ਜਿਹੜੀ ਆਪਣੇ ਘਰੇ ਆਈ ਸੀ, ਉਹ ਇਕੱਲੀ ਰਹਿੰਦੀ ਹੈ ਤੇ ਉਹਦੀ ਵੀ ਜ਼ਿੰਮੇਵਾਰੀ ਸਾਰੀ ਪਵਨ ਤੇ ਹੈ, ਤੇ ਇੱਕ ਦੋ ਦਿਨ ਪਹਿਲਾਂ ਉਹਦੇ ਬੱਚੇ ਵੀ ਹੁਣ ਉੱਥੇ ਆ ਗਏ ਨੇ।
ਹੈਂ, ਹੁਣ ਬੱਚੇ ਵੀ ਆ ਗਏ ਨੇ, ਪਰ ਵਿਆਹ ਵੇਲੇ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਰਾਧਿਕਾ ਦੀ ਜਿਹੜੀ ਨਨਾਣ ਆ ਉਹ ਇਕੱਲੀ ਰਹਿੰਦੀ ਹੈ ਤੇ ਬੱਚੇ ਦਾਦਕੇ ਰਹਿੰਦੇ ਨੇ।
ਓਹੋ, ਮੇਰੀ ਗੱਲ ਸੁਣੋ, ਬੰਦੇ ਉਹ ਗਲਤ ਨਹੀਂ ਨੇ, ਬੰਦੇ ਉਹ ਬਿਲਕੁਲ ਸਹੀ ਨੇ। ਆਪਾਂ ਨੂੰ ਕੱਲੀ ਕੱਲੀ ਗੱਲ ਵੀ ਉਹਨਾਂ ਨੇ ਬਿਲਕੁਲ ਸਹੀ ਦੱਸੀ ਹੈ। ਬੱਚੇ ਵਾਕਈ ਦਾਦਕਿਆਂ ਦੇ ਰਹਿੰਦੇ ਸੀ, ਪਰ ਰਾਧਿਕਾ ਨੇ ਮੈਨੂੰ ਦੱਸਿਆ ਕਿ ਦਾਦਕੇ ਜਿਹੜੇ ਉਹ ਬੱਚਿਆਂ ਨੂੰ ਮਾਰਦੇ ਕੁੱਟਦੇ ਸੀ, ਇਸ ਕਰਕੇ ਬੱਚੇ ਇੱਥੇ ਆ ਗਏ ਨੇ। ਤੇ ਟੈਨਸ਼ਨ ਵਾਲੀ ਗੱਲ ਇਹ ਹੈ ਕਿ ਮੈਂ ਸੋਚਦੀ ਹਾਂ ਕਿ ਪਵਨ ਹੁਣ ਭੈਣ ਦਾ ਖਰਚਾ ਚੱਕੇਗਾ, ਉਹਦੇ ਬੱਚਿਆਂ ਦਾ ਖਰਚਾ ਚੱਕੇਗਾ ਜਾਂ ਸਾਡੀ ਧੀ ਨੂੰ ਦੇਖੇਗਾ।
ਜੇ ਤੇਰੀ ਰਾਧਿਕਾ ਨਾਲ ਇੰਨੀ ਗੱਲ ਹੋਈ ਸੀ, ਤੂੰ ਰਾਧਿਕਾ ਨਾਲ ਸਲਾਹ ਨਹੀਂ ਕੀਤੀ ਵੀ ਬੱਚਿਆਂ ਦਾ ਕਿਵੇਂ ਕਰਨਾ, ਉਹਨਾਂ ਦੇ ਰਹਿਣ ਸਹਿਣ ਦਾ ਕਿਵੇਂ ਕਰਨਾ?
ਇਸ ਮੁੱਦੇ ਤੇ ਮੇਰੀ ਕੋਈ ਗੱਲ ਨਹੀਂ ਹੋਈ। ਰਾਧਿਕਾ ਅੰਦਰੋਂ ਬਹੁਤ ਪਰੇਸ਼ਾਨ ਸੀ, ਪਰ ਉਹਨੇ ਮੈਨੂੰ ਸ਼ੋਅ ਨਹੀਂ ਕੀਤਾ। ਤਾਂ ਮੇਰੇ ਮਨ 'ਚ ਇਹ ਸਵਾਲ ਖੜਾ ਹੋਇਆ ਕਿ ਕਿਤੇ ਕੁੜੀ ਆਪਾਂ ਗਲਤ ਜਗ੍ਹਾ ਤੇ ਨਹੀਂ ਫਸਾਤੀ।
ਉਹ ਨਹੀਂ ਨਹੀਂ, ਪਵਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਉਹ ਨੇਕ ਤੇ ਇਮਾਨਦਾਰ ਬੰਦਾ ਆ। ਉਹ ਇਦਾਂ ਦਾ ਕੋਈ ਕੰਮ ਨਹੀਂ ਕਰੇਗਾ ਜਿਹਦੇ ਨਾਲ ਸਾਨੂੰ ਨਿਰਾਸ਼ ਹੋਣਾ ਪਵੇ। ਤੇ ਇੱਕ ਗੱਲ ਹੋਰ, ਜੇ ਤੇਰੀ ਰਾਧਿਕਾ ਨਾਲ ਗੱਲ ਹੁੰਦੀ ਹੈ ਨਾ, ਤੂੰ ਉਹਨੂੰ ਕੋਈ ਵੀ ਇਹੋ ਜਿਹੀ ਮੱਤ ਨਹੀਂ ਦੇਣੀ ਜਿਹਦੇ ਨਾਲ ਉਹਦੇ ਘਰ 'ਚ ਕਲੇਸ਼ ਹੋਵੇ ਤੇ ਰਾਧਿਕਾ ਤੇ ਬਲੇਮ ਆਵੇ ਕੋਈ ਵੀ। ਬਾਕੀ ਤੂੰ ਫਿਕਰ ਨਾ ਕਰ, ਮੈਂ ਰਾਧਿਕਾ ਨਾਲ ਆਪ ਗੱਲ ਕਰਾਂਗਾ ਤੇ ਦੇਖਦਾ ਕੀ ਬਣਦਾ ਅੱਗੇ।
ਜੀ ਗੱਲ ਇਹ ਆ ਕਿ ਰਾਧਿਕਾ ਇੱਥੇ ਜੋ ਵੀ ਕੁਝ ਮੰਗਦੀ ਸੀ ਤਾਂ ਉਹਨੂੰ ਜਦੇ ਹੀ ਮਿਲ ਜਾਂਦਾ ਸੀ। ਹੁਣ ਪਵਨ ਇੰਨੀਆਂ ਜ਼ਿੰਮੇਵਾਰੀਆਂ 'ਚ ਫਸਿਆ ਹੋਇਆ ਤੇ ਜੇ ਕੁੜੀ ਨੂੰ ਕਿਸੇ ਚੀਜ਼ ਦੀ ਲੋੜ ਪਈ ਤੇ ਉਧਰੋਂ ਨਾ ਸੁਣਨ ਨੂੰ ਮਿਲ ਗਈ ਤਾਂ ਉਹਨੇ ਨਿਰਾਸ਼ ਜਿਹੀ ਹੋ ਜਾਣਾ।
ਇਹਦਾ ਮਤਲਬ ਤੂੰ ਮੇਰੀ ਭੈਣ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੀ। ਉਹ ਤੂੰ ਨਹੀਂ ਉਹਨੂੰ ਜਾਣਦੀ, ਮੈਂ ਉਹਨੂੰ ਜਾਣਦਾ। ਮੇਰੀ ਭੈਣ ਨੂੰ ਜੇ ਕੋਈ ਚੀਜ਼ ਨਾ ਵੀ ਮਿਲੇਗੀ ਨਾ, ਉਹ ਤਾਂ ਵੀ ਐਡਜਸਟ ਕਰੂਗੀ। ਇਹੋ ਜਿਹੀ ਹੈ ਰਾਧਿਕਾ।
ਚਲੋ ਠੀਕ ਆ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲੈਂਦੀ ਹਾਂ, ਪਰ ਮੇਰੀ ਇੱਕ ਗੱਲ ਮੰਨ ਲਓ, ਆਪਾਂ ਦੋਨੋਂ ਉਹਦੇ ਘਰੇ ਜਾ ਕੇ ਗੇੜਾ ਨਾ ਕੱਢ ਆਈਏ।
ਉਹਨਾਂ ਦੇ ਘਰੇ ਜਾਣ 'ਚ ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੇਰਾ ਆਪਣਾ ਦਿਲ ਕਰਦਾ ਰਾਧਿਕਾ ਨੂੰ ਮਿਲਣ ਦਾ। ਪਰ ਤੂੰ ਆਪ ਸੋਚ, ਜੇ ਆਪਾਂ ਉੱਥੇ ਜਾਵਾਂਗੇ ਤੇ ਰਾਧਿਕਾ ਨੂੰ ਇਕੱਲੀ ਬਿਠਾ ਕੇ ਕੋਈ ਗੱਲ ਕਰਾਂਗੇ, ਉਹਦੇ ਸਹੁਰਿਆਂ ਨੂੰ ਚੰਗਾ ਨਹੀਂ ਲੱਗਣਾ।
ਚਲੋ ਠੀਕ ਆ, ਜੇ ਆਪਣਾ ਉੱਥੇ ਜਾਣਾ ਨਹੀਂ ਬਣਦਾ ਤਾਂ ਇੱਕ ਕੰਮ ਕਰਦੀ ਹਾਂ, ਮੈਂ ਰਾਧਿਕਾ ਨੂੰ ਫੋਨ ਕਰਕੇ ਇਕੱਲਿਆਂ ਇੱਥੇ ਬੁਲਾ ਲੈਂਦੀ ਹਾਂ। ਦੇਖੋ ਜੀ, ਜਦੋਂ ਤੱਕ ਉਹ ਬੈਠ ਕੇ ਮੈਨੂੰ ਆਪਣਾ ਸੁੱਖ ਦੁੱਖ ਨਹੀਂ ਨਾ ਦੱਸੇਗੀ, ਮੈਨੂੰ ਕਿੱਦਾਂ ਪਤਾ ਲੱਗੂਗਾ ਕਿ ਉਹ ਸੁਖੀ ਆ ਜਾਂ ਦੁਖੀ ਆ? ਮੈਨੂੰ ਇੱਦਾਂ ਚੈਨ ਨਹੀਂ ਮਿਲਣਾ।
ਦੇਖ ਅਮਨ, ਮੈਨੂੰ ਚੰਗਾ ਲੱਗਦਾ ਕਿ ਤੂੰ ਆਪਣੀ ਨਨਾਣ ਦੀ ਇੰਨੀ ਫਿਕਰ ਕਰਦੀ ਹੈ, ਪਰ ਬਾਰ-ਬਾਰ ਉਹਨੂੰ ਫੋਨ ਕਰਕੇ ਆਹ ਪੁੱਛਣਾ ਕਿ ਤੇਰੇ ਘਰ ਕੀ ਚੱਲਦਾ, ਕਿਵੇਂ ਚੱਲਦਾ, ਕਿਤੇ ਨਾ ਕਿਤੇ ਕਲੇਸ਼ ਦੀ ਜੜ੍ਹ ਬਣ ਜਾਂਦਾ। ਤੇ ਮੈਂ ਨਹੀਂ ਚਾਹੁੰਦਾ ਉਹਦੇ ਘਰੇ ਕੋਈ ਵੀ ਕਲੇਸ਼ ਹੋਵੇ। ਜਦ ਤੱਕ ਰਾਧਿਕਾ ਆਪਾਂ ਨੂੰ ਕੋਈ ਕੰਪਲੇਂਟ ਆਪਣੇ ਮੂੰਹੋਂ ਨਹੀਂ ਨਾ ਕਰਦੀ, ਮੈਨੂੰ ਨਹੀਂ ਲੱਗਦਾ ਆਪਾਂ ਨੂੰ ਕੋਈ ਇੰਟਰਫੇਅਰ ਕਰਨਾ ਚਾਹੀਦਾ।
ਚਲੋ ਠੀਕ ਆ, ਮੈਂ ਤੁਹਾਡੀ ਗੱਲ ਮੰਨ ਗਈ, ਪਰ ਮੇਰਾ ਆਪਣੀ ਨਨਾਣ ਨੂੰ ਮਿਲਣ ਨੂੰ ਦਿਲ ਤਾਂ ਕਰਦਾ ਹੀ ਆ, ਉਹਦੇ ਲਈ ਤਾਂ ਮੈਂ ਉਹਨੂੰ ਫੋਨ ਕਰਕੇ ਬੁਲਾ ਸਕਦੀ ਆ ਨਾ।
ਉਹ ਤੂੰ ਕਿਹੜਾ ਮੇਰੇ ਕਹੇ ਤੇ ਹਟ ਜਾਣਾ। ਠੀਕ ਆ, ਕਰ ਲਾ ਫੋਨ ਤੇ ਪੁੱਛ ਇਹਨੂੰ ਕਦੋਂ ਇਹਨੇ ਆਣਾ, ਮੈਂ ਇਹਨੂੰ ਜਾ ਕੇ ਲੈ ਆਵਾਂਗਾ। ਨਾਲੇ ਤੂੰ ਉਨੀ ਦੇਰ ਗੱਲ ਕਰ, ਫਿਰ ਦੱਸੀ ਮੈਨੂੰ ਕੀ ਕਹਿੰਦੀ ਆ। ਮੈਂ ਜਰਾ ਕੰਮ ਜਾ ਕੇ ਆਇਆ।
ਮੈਂ ਤਾਂ ਇੱਥੇ ਬੈਠੂੰਗੀ, ਮੈਨੂੰ ਕੌਣ ਰੋਕਦਾ ਹੈ? ਮੈਂ ਤਾਂ ਵਿੱਚ ਬੈਠ ਕੇ ਸਾਰੀ ਗੱਲ ਸੁਣੂੰਗੀ।
ਚਲੋ ਬੈਠੋ ਤੇ ਚੁੱਪ ਕਰਕੇ ਸੁਣਿਓ ਕੋਈ ਜਿਹੜੀ ਗੱਲ ਹੋਵੇ। ਪੁੱਤ, ਏਡੀ ਕਿਹੜੀ ਰੁੱਸਣ ਵਾਲੀ ਗੱਲ ਸੀਗੀ? ਜੇ ਤੈਨੂੰ ਚਾਹ ਨਹੀਂ ਮਿਲੀ ਤੇ ਤੂੰ ਆਪਣੀ ਜਨਾਨੀ ਨੂੰ ਕਹਿ ਦਿੰਦਾ।
ਮੈਨੂੰ ਤਾਂ ਚਾਹ ਦਾ ਕੋਈ ਗੁੱਸਾ ਹੀ ਨਹੀਂਗਾ, ਮੈਨੂੰ ਤਾਂ ਇਹ ਗੁੱਸਾ ਵਾ ਕਿ ਉੱਥੇ ਜਵਾਈ ਭਾਈ ਦਾ ਮਾਨਤਾ ਨਹੀਂ ਹੋਇਆ।
ਕਿੱਦਾਂ? ਮਤਲਬ ਮੈਂ ਸਮਝਿਆ ਨਹੀਂ। ਕਿਰਨ ਤਾਂ ਸਾਨੂੰ ਇਹੀ ਕਹੀ ਜਾਂਦੀ ਹੈ ਕਿ ਮਨੀ ਚਾਹ ਕਰਕੇ ਰੁੱਸਿਆ।
ਦੇਖੋ, ਤੁਸੀਂ ਆਪ ਸਮਝਦਾਰ ਹੋ, ਇੱਕ ਜਵਾਈ ਭਾਈ ਕੱਲੀ ਚਾਹ ਤੋਂ ਰੁੱਸ ਕੇ ਆਪਣੀ ਜਨਾਨੀ ਨੂੰ ਤਾਨੇ ਮਿਰਨ ਮਾਰਨ ਲੱਗ ਪਊਗਾ?
ਜਿਹੜੀ ਗੱਲ ਤੇ ਤੁਸੀਂ ਰੁੱਸੇ ਫਿਰਦੇ ਹੋ ਨਾ, ਉਸ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਸ ਗੱਲ ਦਾ ਕੋਈ ਸਿਰ ਪੈਰ ਹੀ ਨਹੀਂ ਹੈਗਾ।
ਨਾ ਕੀ ਗੱਲ ਕੁੜੀਏ, ਕਿਹੜੀ ਗੱਲ ਲੁਕਾਈ ਬੈਠੀ ਆ? ਖੁੱਲ ਕੇ ਕਰ ਗੱਲ।
ਕਿਉਂ ਨਹੀਂ ਹੈਗਾ ਇਸ ਗੱਲ ਦਾ ਸਿਰ ਪੈਰ ਹੈਗਾ? ਉਹਨੂੰ ਗੀਤਾ ਦੀ ਤਾਂ ਆਪਣੇ ਘਰ ਵਾਲੇ ਨਾਲ ਬੰਦੀ ਨਹੀਂ, ਤੁਹਾਡਾ ਕੱਲਾ ਕੱਲਾ ਜਵਾਈ ਹੈਗਾ ਮੈਂ, ਤੇ ਭੂਆ ਦਾ ਇਹਨਾਂ ਦਾ ਫਰਜ਼ ਬਣਦਾ ਸੀ ਕਿ ਆਪਦੇ ਜਵਾਈ ਨੂੰ ਇੱਕ ਮੁੰਦੀ ਪਾ ਦਿੰਦੀ।
ਜੇ ਗੱਲ ਮੁੰਦੀ ਸੀ ਕਾਕਾ, ਸਾਨੂੰ ਖੁੱਲ ਕੇ ਦੱਸ ਦਿੰਦਾ, ਅਸੀਂ ਪਵਾ ਦਿੰਦੇ ਮੁੰਦੀ।
ਲੈ ਪੁੱਤ, ਤੂੰ ਸਾਨੂੰ ਦੱਸ ਦਿੰਦਾ, ਉਧਰੋਂ ਨਹੀਂ ਤਾਂ ਅਸੀਂ ਤੈਨੂੰ ਮੁੰਦੀ ਪਾ ਦਿੰਦੇ।
ਨਾ ਭਾਜੀ, ਭਲਾ ਜਵਾਈ ਭਾਈ ਮੁੰਦੀ ਮੰਗਦਾ ਸੋਹਣਾ ਲੱਗਦਾਗਾ? ਇਹ ਗੱਲ 'ਚ ਤਾਂ ਦਮ ਹੈਗਾ, ਉਧਰੋਂ ਮੁੰਦੀ ਬਣਦੀ ਸੀ ਪ੍ਰਾਹੁਣੇ ਦੀ।
ਹਾਂਜੀ ਮੰਮੀ ਜੀ, ਸੁੰਨ ਜੇ ਬੈਠੇ ਹੋ। ਜੋ ਜਵਾਈ ਭਾਈ ਦਾ ਮਾਣ ਹੈਗਾ, ਆਪਣੀ ਧੀ ਨੂੰ ਕਵੇ ਕਰੇ।
ਤੁਸੀਂ ਤਾਂ ਨਵਾਂ ਰਿਵਾਜ ਕੱਢੀ ਪਏ ਹੋ, ਕਦੀ ਸੁਣਿਆ ਮਾਮੇ ਜਵਾਈਆਂ ਨੂੰ ਮੁੰਦੀਆਂ ਪਈਆਂ ਨੇ?
ਦਾਦੀ ਜੀ, ਇਹੀ ਤਾਂ ਮੈਂ ਗੱਲ ਕਹਿ ਰਹੀ ਹਾਂ, ਜਿਹੜੀ ਗੱਲ ਦਾ ਸਿਰ ਪੈਰ ਹੀ ਨਹੀਂ ਹੈ, ਉਹ ਗੱਲ ਕਰਨ ਦਾ ਕੀ ਫਾਇਦਾ?
ਤੂੰ ਚੁੱਪ ਰਹਿ ਕੁੜੀਏ। ਨਾ ਮੰਮੀ ਜੀ, ਜੇ ਜਵਾਈ ਭਾਈ ਨੇ ਮੁੰਦੀ ਮੰਗ ਲਈ ਤਾਂ ਤੁਹਾਡੀ ਧੀ ਐਨੇ ਜੋਗੀ ਵੀ ਨਹੀਂ ਹੈਗੀ?
ਦੇਖ ਲਓ ਜੀ, ਮੁੱਕਦੀ ਗੱਲ ਇਹ ਹੈ, ਜੇ ਤਾਂ ਮੇਰੀ ਮੰਗ ਪੂਰੀ ਕਰ ਦੋਗੇ ਤਾਂ ਤਾਂ ਆਪਣੀ ਕੁੜੀ ਨਾਲ ਵਰਤ ਲਓਗੇ, ਨਹੀਂ ਤੇ ਇਹ ਨਹੀਂ ਆਂਦੀ। ਕਿਰਨ, 5 ਮਿੰਟ ਆ ਤੇਰੇ ਕੋਲ, 5 ਮਿੰਟਾਂ 'ਚ ਆ ਜਾ। ਜੇ 5 ਮਿੰਟਾਂ 'ਚ ਨਾ ਆਈ, ਪੇਕਿਆਂ ਜੋਗੀ ਰਹਿ ਜਾਏਗੀ।
ਮੰਮੀ, ਆ ਪਿੱਛੇ ਫੋਨ ਦਿਓ ਮੈਨੂੰ, ਮੈਂ ਚਾਚੇ ਨੂੰ ਫੋਨ ਲਾਵਾਂ, ਉਹੀ ਸਿੱਧਿਆ ਕਰਨਗੇ ਇਹਨਾਂ ਨੂੰ।
ਬਹਿ ਜਾ ਨੀ ਚੁੱਪ ਕਰਕੇ, ਬਾਹਲਾ ਹੀ ਬੋਲੀ ਜਾਂਦੀ ਆ। ਸ਼ੁਕਰ ਉਹ ਇੱਥੇ ਹੈ ਨਹੀਂਗਾ, ਨਹੀਂ ਤਾਂ ਉਹਨੇ ਉੱਡ ਕੇ ਪੈ ਜਾਣਾ ਸੀਗਾ। ਤੁਸੀਂ ਇੱਥੇ ਖੜੇ ਕਰਦੇ ਕੀ ਜੀ? ਤੁਹਾਡਾ ਜਵਾਈ ਰੁੱਸਿਆ ਫਿਰਦਾ, ਉਹਨੂੰ ਲੈ ਕੇ ਉਹ ਬੁਲਾਓ, ਉਹਨੂੰ ਮਨਾਈ ਆਪਾਂ।
ਬਹਿ ਜਾ ਚੁੱਪ ਕਰਕੇ। ਆਪਾਂ ਕੁੜੀ ਵਿਆਹੀ ਏ, ਆਪਾਂ ਵੇਚੀ ਨਹੀਂ। ਇਹਨੂੰ ਲੋੜ ਹੋਏਗੀ ਨਾ ਤੇ ਆਪੇ ਲੈ ਜਾਊਗਾ।
ਕਿਰਨ, ਆਨੀ ਪਈ ਹੈ ਬਾਹਰ ਕਿ ਮੈਂ ਆਵਾਂ ਅੰਦਰ?
ਭੈਣ, ਤੂੰ ਇੱਥੇ ਬੈਠੀ ਰਹਿ, ਮੈਂ ਉਹਨੂੰ ਮੋੜ ਟਪਾ ਕੇ ਆਉਣੀ ਆ।
ਕਿਰਨ, ਆ ਜਾ ਬਾਹਰ ਹੁਣ, ਲੋੜ ਤੈਨੂੰ ਮੇਰੀ ਵੀ ਪੈਣੀ ਹੈ, ਜ਼ਿਆਦਾਤਰ ਪੇਕੇ ਵੀ ਰੱਖਦੇ।
ਜੀਜਾ ਜੀ, ਤੁਸੀਂ ਜਿੰਨੀ ਬੇਇੱਜ਼ਤੀ ਕਰਨੀ ਸੀ ਸਾਡੀ ਕਰਤੀ, ਹੁਣ ਜਿਹੜਾ ਰੌਲਾ ਪਾਉਣਾ ਨਾ ਉਹ ਮੋੜ ਤੇ ਖੜ ਕੇ ਪਾਓ, ਜਾਓ, ਸ਼ਾਬਾਸ਼। ਜੀਜਾ ਜੀ, ਘਰੇ ਪਹੁੰਚ ਗਏ ਨਾ ਸਾਨੂੰ ਫੋਨ ਨਾ ਕਰਿਓ।
ਤੇ ਅਗਲੀ ਵਾਰ ਛੱਡਣ ਆਉਂਗੇ ਨਾ, ਰੱਖਣੀ ਮੈਂ ਵੀ ਨਹੀਂ।
ਭੈਣੇ, ਘਬਰਾ ਨਾ, ਇਹੋ ਜਿਹਿਆਂ ਨੂੰ ਨਾ ਇੱਕ ਅੱਧੀ ਵਾਰੀ ਸਬਕ ਸਿਖਾਉਣਾ ਬਣਦਾ, ਨਹੀਂ ਤੇ ਸਾਰੀ ਉਮਰ ਨਾ ਏਦਾਂ ਹੀ ਤੰਗ ਕਰਦੇ ਨੇ।
ਜੇ ਤੁਸੀਂ ਟੈਨਸ਼ਨ ਫ੍ਰੀ ਹੋ ਤਾਂ ਤੁਹਾਡੇ ਨਾਲ ਇੱਕ ਗੱਲ ਕਰਾਂ।
ਜਦੋਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੇ ਕੇ ਪਿਓ ਇਸ ਦੁਨੀਆ ਤੋਂ ਚੱਲ ਜਾਵੇ ਨਾ, ਫਿਰ ਪੁੱਤ ਨੂੰ ਟੈਨਸ਼ਨਾਂ ਰਹਿੰਦੀਆਂ ਹੀ ਨੇ। ਪਰ ਮੇਰੀਆਂ ਟੈਨਸ਼ਨਾਂ ਨਾ ਤੈਨੂੰ ਦੇਖ ਕੇ ਦੂਰ ਚੱਲ ਜਾਂਦੀਆਂ ਨੇ। ਚੱਲ ਦੱਸ, ਕੀ ਗੱਲ ਕਰਨੀ ਸੀਗੀ? ਤੇ ਨਾਲੇ ਹਾਂ, ਅੱਧੀ ਬਾਂਹ ਦਾ ਸੂਟ ਪਾਇਆ।
ਜੀ ਤੁਸੀਂ ਨਾ ਮੇਰੇ ਕੱਪੜਿਆਂ ਨੂੰ ਛੱਡੋ ਤੇ ਤੁਸੀਂ ਮੇਰੀ ਗੱਲ ਸੁਣੋ। ਮੇਰੇ ਨਾ ਭਾਬੀ ਦਾ ਫੋਨ ਆਇਆ ਸੀਗਾ ਤੇ ਮੰਮੀ ਨੇ ਆਵਾਜ਼ ਮਾਰ ਲਈ ਤੇ ਤੁਹਾਡੇ ਨਾਲ ਗੱਲ ਕਰਨੀ ਨਾ ਵਿੱਚ ਹੀ ਰਹਿ ਗਈ। ਮੇਰਾ ਨਾ ਵੀਰਾ ਮੈਨੂੰ ਲੈਣ ਆ ਰਿਹਾ, ਮੈਂ ਜਾਵਾਂ?
ਹਾਂ, ਜਾ ਸਕਦੀ ਹਾਂ ਪੇਕੇ, ਪਰ ਮੰਮੀ ਨੂੰ ਪੁੱਛ ਲੈ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਮੰਮੀ ਨੂੰ ਤਾਂ ਮੈਂ ਪੁੱਛ ਲੂੰਗੀ ਕਿ ਮੈਂ ਜਾਵਾਂ ਕਿ ਨਾ ਜਾਵਾਂ। ਤੁਸੀਂ ਮੈਨੂੰ ਦੱਸੋ, ਜੇ ਮੈਂ ਚੱਲ ਜਾਂਦੀ ਹਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਯਾਰ, ਆਹ ਕਿਵੇਂ ਦੀ ਗੱਲ ਕੀਤੀ ਰਾਧਿਕਾ ਤੂੰ? ਤੈਨੂੰ ਮੈਂ ਵਿਆਹ ਕੇ ਲਿਆਇਆ, ਕੋਈ ਮੁੱਲ ਥੋੜੀ ਖਰੀਦ ਕੇ ਲਿਆਇਆ। ਨਾਲੇ ਤੈਂ ਪੇਕੇ ਜਾਣਾ ਹੈ, ਜੀ ਸੱਦ ਕੇ ਜਾ, ਇਹਦੇ ਵਿੱਚ ਮੈਂ ਕਿਉਂ ਰੋਕੂੰਗਾ? ਇੱਕ ਗੱਲ ਹੋਰ ਯਾਦ ਰੱਖੀ, ਤੈਂ ਅੱਜ ਆ ਗੱਲ ਪੁੱਛ ਲਈ ਹੈ, ਗਾਂਹ ਤੋਂ ਨਾ ਗੱਲ ਪੁੱਛੀ। ਤੂੰ ਆਪਣੇ ਪੇਕੇ ਜੀ ਸੱਦ ਕੇ ਜਦੋਂ ਮਰਜ਼ੀ ਜਾ ਸਕਦੀ ਹੈ, ਉਹ ਵੀ ਪੂਰੇ ਰੋਬ ਨਾਲ।
ਚਲੋ ਠੀਕ ਆ ਜੀ, ਤੇ ਹੁਣ ਪੂਰੇ ਰੋਬ ਨਾਲ ਸੁਣੋ, ਮੈਂ ਆਪਣੇ ਪੇਕੇ ਚੱਲੀ ਆ ਤੇ ਪੂਰੇ ਟੌਰ ਨਾਲ, ਤੇ ਤੁਹਾਨੂੰ ਕੋਈ ਇਤਰਾਜ਼ ਹੈਗਾ ਵੀ ਨਹੀਂ ਹੈ ਤੇ ਨਾ ਹੀ ਹੋਣਾ ਚਾਹੀਦਾ। ਹੁਣ ਦੱਸੋ, ਇੰਨਾ ਰੋਬ ਠੀਕ ਆ?
ਉਹ ਬਸ ਬਸ ਭਾਈ, ਐਡਾ ਰੋਬ, ਐਡੇ ਰੋਬ ਨਾਲ ਤਾਂ ਭਾਈ ਮੈਂ ਡਰ ਜਾਣਾ ਹੈ। ਨਾਲੇ ਤੂੰ ਮੈਨੂੰ ਇੱਕ ਗੱਲ ਦੱਸ, ਮੇਰੀ ਗੱਲ ਵਿੱਚੇ ਕਿਉਂ ਕੱਟੀ? ਮੈਂ ਇੱਕ ਵਾਰ ਪਹਿਲਾਂ ਵੀ ਪੁੱਛਿਆ ਵੀ ਤੂੰ ਅੱਧੀਆਂ ਬਾਹਾਂ ਦਾ ਸੂਟ ਪਾਇਆ, ਤੇਰੇ ਕੋਲ ਸਰਦੀਆਂ ਦੇ ਕੱਪੜੇ ਹੈ ਨਹੀਂ?
ਨਹੀਂ ਜੀ, ਮੈਂ ਤਾਂ ਨਾ ਆਪਣੇ ਕੱਪੜਿਆਂ 'ਚ ਸਾਰੇ ਆ ਗਰਮੀਆਂ ਦੇ ਕੱਪੜੇ ਬਣਾਏ ਸੀਗੇ। ਬਾਕੀ ਜੇ ਸ਼ਾਮ ਨੂੰ ਮੈਨੂੰ ਠੰਡ ਲੱਗਦੀ ਵੀ ਆ ਨਾ, ਤਾਂ ਮੈਂ ਰੀਆ ਕੋਲ ਸਵੈਟਰ ਕੋਟੀ ਲੈ ਲੈਂਦੀ ਆ। ਹੁਣ ਮੈਂ ਪੇਕੇ ਚੱਲੀ ਆ, ਭਰਜਾਈ ਨੂੰ ਕਹਿ ਕੇ ਨਾ ਦੋ ਚਾਰ ਸੂਟ ਬਣਵਾ ਲੂੰਗੀ, ਨਾਲੇ ਉਹਨਾਂ ਨੂੰ ਕਹਿ ਦੂੰਗੀ ਕਿ ਮੈਨੂੰ ਕੋਟੀਆਂ ਲੈ ਦੇਣਗੇ।
ਫਿਰ ਕਰਤੀ ਨਾ ਉਹੀ ਗੱਲ, ਮੈਂ ਤੁਹਾਨੂੰ ਕਿਹਾ ਸੀਗਾ ਨਾ ਕਿ ਉੱਥੋਂ ਜੋ ਲੈਣਾ ਸੀ ਇਹ ਲੈ ਲਿਆ, ਹੁਣ ਸਾਰੀ ਤੁਹਾਨੂੰ ਲੈਣ ਦੇਣ ਦੀ ਜ਼ਿੰਮੇਵਾਰੀ ਹੈਗੀ ਮੇਰੀ। ਕੋਈ ਗੱਲ ਨਹੀਂ, ਉੱਧਰੋਂ ਕੁਛ ਨਹੀਂ ਮੰਗਣਾ, ਨਾ ਕੁਛ ਲੈ ਕੇ ਆਉਣਾ, ਤੁਹਾਨੂੰ ਕੱਪੜੇ ਮੈਂ ਦਵਾਉਂਗਾ ਸਰਦੀਆਂ ਵਾਲੇ ਸੋਹਣੇ ਸੋਹਣੇ ਸਵੈਟਰ।
ਕੋਈ ਗੱਲ ਨਹੀਂ ਜੀ, ਤੁਹਾਡੀ ਸੈਲਰੀ ਆ ਜਾਊਗੀ ਨਾ ਤੇ ਘਰ ਆਵਾਂਗੇ, ਸ਼ਾਪਿੰਗ ਲੈ ਲਾਂਗੇ ਜਿਹੜੀਆਂ ਕੋਟੀਆਂ ਸਵੈਟਰ ਲੈਣੇ ਆ।
ਕਮਾਲ ਦੀ ਗੱਲ ਹੈ, ਮੇਰੀ ਸੈਲਰੀ ਨਾ 20 ਦਿਨਾਂ ਬਾਅਦ ਆਣੀ ਹੈ ਤੇ 20 ਦਿਨ ਬਿਨਾਂ ਸਵੈਟਰ ਤੋਂ ਕਿੱਦਾਂ ਸਾਰੇਂਗੀ? ਉਹ ਮੈਡਮ, ਜੇ ਠੰਡ ਲੱਗ ਗਈ ਨਾ ਤੇ ਐਂ ਨਲੀ ਵਗਾਉਂਦੀ ਫਿਰੇਂਗੀ।
ਤੁਹਾਨੂੰ ਮੈਂ ਕਹੀ ਤੇ ਜਾਂਦੀ ਆ, ਜੇ ਮੈਨੂੰ ਸ਼ਾਮ ਨੂੰ ਥੋੜੀ ਬਹੁਤੀ ਵੀ ਠੰਡ ਲੱਗਦੀ ਨਾ, ਮੈਂ ਰੀਆ ਕੋਲ ਕੋਟੀ ਸਵੈਟਰ ਲੈ ਕੇ ਆਪਣਾ ਸਾਰ ਲੈਂਦੀ ਹੁੰਦੀ ਆ। ਜ਼ਿਆਦਾ ਨਹੀਂ ਠੰਡ ਲੱਗਣ ਲੱਗੀ ਮੈਨੂੰ।
ਹੈਲੋ, ਹਾਂਜੀ ਵੀਰੇ, ਉਹ ਮੈਨੂੰ ਪਤਾ ਮੈਂ ਤੁਹਾਡੇ ਪੈਸੇ ਦੇਣੇ ਆ, ਕੋਈ ਗੱਲ ਨਹੀਂ, ਕੱਲ੍ਹ ਤੱਕ ਕਰ ਦਿੰਦਾ ਮੈਂ।
ਜਦੋਂ ਤਾਂ ਤੂੰ ਪੈਸੇ ਮੰਗੇ ਸੀ, ਉਦੋਂ ਤਾਂ ਕਹਿੰਦਾ ਸੀ ਨਾਲ ਹੀ ਦੇ ਦੂੰਗਾ ਅਗਲੇ ਦਿਨ, ਹੁਣ?
ਉਹ ਨਹੀਂ ਨਹੀਂ ਵੀਰੇ, ਜਿਹਦੇ ਕੋਲ ਪੈਸੇ ਲੈਣੇ ਸੀ ਨਾ, ਉਹ ਬੰਦੇ ਨੇ ਹਾਲੇ ਤੱਕ ਦਿੱਤੇ ਨਹੀਂ। ਤੁਸੀਂ ਕੋਈ ਗੱਲ ਨਹੀਂ, ਕੱਲ੍ਹ ਤੱਕ ਦਾ ਵੇਟ ਕਰੋ, ਮੈਂ ਤੁਹਾਨੂੰ ਦੇ ਦਿੰਦਾ।
ਮਾਂ ਖੜਾ ਘਰ ਦੇ ਥੱਲੇ, ਮੈਨੂੰ ਪੈਸੇ ਫੜਾ ਕੇ ਜਾ ਹੁਣੇ, ਨਹੀਂ ਤਾਂ ਫਿਰ ਅੰਦਰ ਵੜ ਕੇ ਤੇਰਾ ਜਲੂਸ ਕੱਢ ਕੇ ਜਾਵਾਂ।
ਕੀ ਹੋਇਆ ਜੀ? ਫੋਨ ਆਇਆ ਤਾਂ ਤੁਸੀਂ ਚੁੱਪ ਕਰਕੇ ਬਹਿ ਗਏ, ਕੋਈ ਟੈਨਸ਼ਨ ਵਾਲੀ ਗੱਲ ਹੈ?
ਕੁਛ ਨਹੀਂ ਯਾਰ, ਅੱਜ ਦੇ ਟਾਈਮ 'ਚ ਨਾ ਯਾਰੀ ਦੋਸਤੀ ਤੇ ਵੀ ਐਡਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਯਾਰ ਮਿੱਤਰ ਸੀਗਾ, 2000 ਰੁਪਇਆ ਧਾਰਾ ਮੰਗਿਆ ਸੀਗਾ, ਹੋ ਗਏ 10-15 ਦਿਨ, ਹੁਣ ਮਗਰ ਪੈ ਗਿਆ ਕਿ ਮੇਰੇ ਪੈਸੇ ਮੋੜ। ਹੁਣ ਕਿੱਦਾਂ ਦਵਾਂ? ਘਰ ਦੇ ਨੀਚੇ ਆਇਆ ਖੜਾ, ਕਹਿੰਦਾ ਨੀਚੇ ਆ ਜਾ, ਨਹੀਂ ਤਾਂ ਫਿਰ ਤੇਰਾ ਜਲੂਸ ਕੱਢੂੰਗਾ, ਇਹ ਉਹ ਪਤਾ ਨਹੀਂ।
ਇਹ ਕਿੱਦਾਂ ਦਾ ਦੋਸਤ ਹੈਗਾ ਤੁਹਾਡਾ? 2000 ਪਿੱਛੇ ਇੰਨਾ ਕੁਛ ਉਹਨੇ ਸੁਣਾਤਾ ਤੇ ਨਾਲੇ ਘਰ ਦੇ ਬਾਹਰ ਵੀ ਆ ਗਿਆ। ਇੱਦਾਂ ਦੇ ਦੋਸਤ ਯਾਰ ਵੀ ਹੁੰਦੇ ਨੇ?
ਤੈਨੂੰ ਸਹੀ ਦੱਸਾਂ, ਜਦੋਂ ਇਦਾਂ ਦੀਆਂ ਮਜਬੂਰੀਆਂ ਮੇਰੇ ਉੱਤੇ ਆਉਂਦੀਆਂ ਨੇ ਨਾ, ਮੈਨੂੰ ਆਪਣੇ ਡੈਡੀ ਦੀ ਬੜੀ ਯਾਦ ਆਉਂਦੀ ਹੈ। ਇਦਾਂ ਦੇ ਛੋਟੇ ਛੋਟੇ ਹਾਲਾਤਾਂ 'ਚ ਨਾ ਮੇਰੇ ਡੈਡੀ ਨੇ ਮੈਨੂੰ ਬੜੀ ਵਾਰ ਕੱਢਿਆ ਵਾ। ਹਮੇਸ਼ਾ ਇਹੀ ਕਹਿੰਦੇ ਸੀਗੇ, ਯਾਰੀ ਦੋਸਤੀ ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਇਹ ਮੌਕੇ ਤੇ ਨਾਲ ਨਹੀਂ ਖੜਦੇ। ਗੱਲ ਤਾਂ ਉਹੀ ਹੋਈ ਨਾ, ਜਿਹੜੇ ਯਾਰ ਦੋਸਤ ਕੋਲ 2000 ਮੰਗਿਆ ਸੀ ਕੋਈ ਮਾਣ ਸਮਝ ਕੇ, ਅੱਜ ਉਹੀ ਮੇਰੇ ਘਰ ਦੇ ਬਾਹਰ ਮੇਰਾ ਜਲੂਸ ਕੱਢਣ ਨੂੰ ਫਿਰਦਾ, ਕਿਉਂਕਿ ਉਹਨੂੰ ਵੀ ਪਤਾ ਹੈ ਕਿ ਆਪਦੀ ਜਨਾਨੀ ਦਾ ਝਾਕਾ ਕਰਕੇ ਪੈਸੇ ਕਿਤੋਂ ਨਾ ਕਿਤੋਂ ਮੋੜ ਦਊਗਾ। ਇਦਾਂ ਦੀਆਂ ਯਾਰੀ ਦੋਸਤੀਆਂ ਮੈਨੂੰ ਨਹੀਂ ਚਾਹੀਦੀਆਂ।
ਜੀ ਤੁਸੀਂ ਨੀਚੇ ਮੰਮੀ ਨਾਲ ਗੱਲ ਕਰਕੇ ਦੇਖ ਲਓ ਜਾਂ ਰੀਆ ਨਾਲ ਗੱਲ ਕਰਕੇ ਦੇਖ ਲਓ, ਜੇ ਉਹਨਾਂ ਕੋਲ ਪਏ ਹੋਣ ਤਾਂ ਫਿਰ ਉਹ ਤੁਹਾਨੂੰ ਦੇ ਹੀ ਦਊਗੇ।
ਤੁਸੀਂ ਐਂ ਕਰੋ, ਬਾਹਰ ਜਾਓ, ਆ ਗ੍ਰਿਲ ਕੋ ਖੜ ਕੇ ਨਾ ਉਹਨੂੰ ਮਾੜਾ ਹੱਥ ਮਾਰ ਦਿਓ ਕਿ ਆਉਂਦੇ ਪਏ ਨੇ, ਉਹ ਰੌਲਾ ਨਾ ਪਾਉਣ ਲੱਗ ਜਾਵੇ।
ਚਲੋ ਠੀਕ ਹੈ।
ਮੈਂ ਦੇਖਦਾ ਕੋਈ ਹੱਲ ਕਰਦਾ।